ਇਹ ਕੌਣ ਲੋਕ ਨੇ ਜਿਹੜੇ ਐਦਾਂ ਜਲ ਗਏ? ਆਖਰ ਕਿਹੜੇ ਹੋਰ ਜਲਣਗੇ, ਹਲੇ ਸਾਨੂੰ ਕੁਝ ਵੀ ਨਹੀਂ ਪਤਾ। Gurbani Katha Chamatkar channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਫਤਿਹ ਬੁਲਾਓ ਸਾਰੀ ਸੰਗਤ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜੋ ਲੋਕ ਇਸ ਹਾਦਸੇ ਦੇ ਵਿੱਚ ਮਾਰੇ ਗਏ ਜਾਂ ਜਿਹੜੇ ਲੋਕ ਕਈ ਹੋਰ ਹਾਦਸਿਆਂ ਦੇ ਸ਼ਿਕਾਰ ਹੋ ਗਏ, ਪਰ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਕਿ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਿਸ ਮੋੜ ਤੇ ਕਿਸ ਵੇਲੇ ਸਾਡੇ ਨਾਲ ਕੀ ਹੋ ਜਾਏ, ਆਖਰ ਕਿਸੇ ਨੂੰ ਕੁਝ ਵੀ ਨਹੀਂ ਪਤਾ। ਕੋਈ ਗੱਲ ਕਿਸੇ ਨੂੰ ਅੱਜ ਤੱਕ ਪਤਾ ਹੀ ਨਹੀਂ ਲੱਗੀ, ਕਿਉਂਕਿ ਜੋ ਹਾਦਸਿਆਂ ਦੇ ਸ਼ਿਕਾਰ ਹੋਏ ਨੇ, ਹੁਣ ਜਿਹੜੇ ਇਸ ਪਲੇਨ ਕ੍ਰੈਸ਼ ਹਾਦਸੇ ਦੇ ਵਿੱਚ ਮਾਰੇ ਗਏ, ਹੁਣ ਯਾਦ ਰੱਖਿਓ ਅੱਜ ਉਹ ਲੋਕ ਮਾਰੇ ਗਏ ਤੇ ਅਸੀਂ ਕਹਿੰਦੇ ਹਾਂ ਜੀ ਬਹੁਤ ਮਾੜਾ ਹੋਇਆ। ਹਰ ਇੱਕ ਇਨਸਾਨ ਜਦੋਂ ਵੀ ਕਿਸੇ ਨਾਲ ਕੁਝ ਘਟਨਾ ਵਾਪਰ ਜਾਂਦੀ ਹੈ, ਕੁਝ ਵੀ ਮਾੜਾ ਹੋ ਜਾਂਦਾ ਹੈ, ਤੇ ਆਪਾਂ ਕਹਿੰਦੇ ਹਾਂ ਜੀ ਬਹੁਤ ਮਾੜਾ ਹੋ ਗਿਆ ਜੀ, ਬਹੁਤ ਮਾੜਾ ਹੋਇਆ ਤੇ ਚੰਗਾ ਨਹੀਂ ਹੋਇਆ। ਪਰ ਅਸਲ ਦੇ ਵਿੱਚ ਜਦੋਂ ਉਹ ਇਨਸਾਨ ਜਿਉਂਦਾ ਹੈ, ਜਦੋਂ ਉਹ ਇਨਸਾਨ ਜਿਹੜਾ ਹੈ ਉਹ ਆਪਣੇ ਤੌਰ ਤੇ ਚੱਲ ਰਿਹਾ ਹੈ, ਪਤਾ ਨਹੀਂ ਉਹ ਕਿੰਨੇ ਕੁ ਲੋਕਾਂ ਨਾਲ ਅਨਿਆਏ ਕਰ ਜਾਂਦਾ ਹੈ, ਕਿੰਨੇ ਕੁ ਲੋਕਾਂ ਦਾ ਹੱਕ ਮਾਰ ਜਾਂਦਾ ਹੈ। ਜਿਹੜੇ ਲੋਕ ਅੱਜ ਅੱਗ ਦੇ ਵਿੱਚ ਜਲ ਗਏ, ਪਤਾ ਨਹੀਂ ਕਿੰਨੇ ਕੁ ਜਿਹੜਾ ਜੀਵਾਂ ਨੂੰ ਉਹਨਾਂ ਨੇ ਅੱਗ ਦੇ ਵਿੱਚ ਜਾਲਿਆ ਹੋਏਗਾ ਤੇ ਕਿੰਨੇ ਕੁ ਜਿਹੜੇ ਉਹਨਾਂ ਦੇ ਵਿੱਚੋਂ ਲੋਕ ਨੇ ਉਹਨਾਂ ਨੇ ਪਾਪ ਕੀਤੇ ਹੋਣਗੇ। ਮੈਂ ਇਹ ਨਹੀਂ ਕਹਿ ਰਿਹਾ ਵੀ ਹਾਦਸਾ ਹੋ ਗਿਆ ਬਹੁਤ ਚੰਗਾ ਹੋਇਆ, ਨਹੀਂ, ਬਹੁਤ ਮਾੜਾ ਹੋਇਆ। ਪਰ ਇਹ ਗੱਲ ਸੋਚਣ ਵਾਲੀ ਹੈ ਵੀ ਪਰਮਾਤਮਾ ਨੇ ਸ਼ਾਇਦ ਇੱਕ ਵਿਧ ਬਣਾਈ ਹੋਈ ਹੈ, ਪਰਮਾਤਮਾ ਨੇ ਸ਼ਾਇਦ ਇੱਕ ਐਸੀ ਵਿਧ ਆਪਣੇ ਆਪ ਬਣਾਈ ਸੀ, ਸ਼ਾਇਦ ਉਹਨਾਂ ਦੇ ਕੀਤੇ ਹੋਏ ਜਿਹੜੇ ਕਰਮ ਸਨ ਉਹ ਉਹਨਾਂ ਦਾ ਹੀ ਫਲ ਉਹਨਾਂ ਨੂੰ ਮਿਲਿਆ। ਜਿਹੜਾ ਹੁਣ ਇੱਕ ਬਚਿਆ ਹੈ ਤੇ ਸ਼ਾਇਦ ਪਰਮਾਤਮਾ ਨੇ ਉਸ ਨੂੰ ਵੀ ਆਪਣੀ ਰਜ਼ਾ ਦੇ ਵਿੱਚ ਹੀ ਰੱਖਿਆ। ਹੁਣ ਤੇ ਇੱਕ ਗੱਲ ਜਿਹੜੀ ਹੈ ਉਹ ਜ਼ਰੂਰ ਸਮਝਿਓ ਸਾਧ ਸੰਗਤ, ਕਈ ਲੋਕ ਕਹਿੰਦੇ ਜਿਹੜੇ ਵੱਡੇ ਵਿਦਵਾਨਾਂ ਸਿਆਣੇ ਕਹਿੰਦੇ ਜੀ ਉਹਨਾਂ ਨੇ ਪਹਿਲਾਂ ਲੋਕਾਂ ਨੂੰ ਜਿਹੜਾ ਹੈ ਬਹੁਤ ਤਪਾਇਆ, ਬਹੁਤ ਸਤਾਇਆ ਤੇ ਪਤਾ ਨਹੀਂ ਕਿੰਨੇ ਕੁ ਜੀਵਾਂ ਨੂੰ ਕਹਿੰਦੇ ਅੱਗ ਦੇ ਵਿੱਚ ਭੁੰਨ ਕੇ ਖਾਧਾ, ਉਹਦੇ ਵਿੱਚ ਵੈਜੀਟੇਰੀਅਨ ਸਨ ਤੇ ਇੰਜ ਇੰਜ ਫਲਾਣਾ, ਕਹਿੰਦੇ ਦੇਖੋ ਜੀ ਉਹਨਾਂ ਨੂੰ ਇਹੋ ਜਿਹੀ ਉਹ ਸਜ਼ਾ ਮਿਲੀ ਹੈ। ਪਰ ਮੈਂ ਕਹਿੰਦਾ ਵੀ ਇੱਥੇ ਪਰਮਾਤਮਾ ਨੂੰ ਸਿੱਧਾ ਚੈਲੰਜ ਨਹੀਂ ਕਰਨਾ ਚਾਹੀਦਾ। ਦੇਖੋ ਉਹਦੀ ਰਜ਼ਾ ਨੂੰ ਆਪਾਂ ਨਕਾਰ ਨਹੀਂ ਸਕਦੇ, ਜਿਵੇਂ ਉਹਦਾ ਭਾਣਾ ਹੈ, ਜਿਵੇਂ ਜਿਵ ਜਿਵ ਹੁਕਮ ਤਿਵੈ ਤਿਉ ਹੋਵਣਾ, ਜਿਵੇਂ ਉਹਦਾ ਹੁਕਮ ਹੈ ਉਵੇਂ ਉਵੇਂ ਹੋ ਕੇ ਰਹਿਣਾ। ਆਪਾਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਐਵੇਂ ਨਹੀਂ, ਐਵੇਂ ਕਰ, ਤੇਰਾ ਇਹ ਕੰਮ ਜਿਹੜਾ ਐਵੇਂ ਨਹੀਂ ਚੱਲਣਾ, ਤੂੰ ਇੰਜ ਕਰ। ਆਪਾਂ ਉਹਨੂੰ ਪਰਮਾਤਮਾ ਨੂੰ ਐਵੇਂ ਨਹੀਂ ਆਖ ਸਕਦੇ। ਮੇਰੇ ਕਹਿਣ ਤੋਂ ਭਾਵ ਕਿ ਸਾਧ ਸੰਗਤ, ਉਹ ਲੋਕ ਜਿਹਨਾਂ ਦੇ ਨਾਲ ਇਹ ਹਾਦਸਾ ਹੋਇਆ, ਉਹਨਾਂ ਦੀ ਲਿਖੀ ਪਰਮਾਤਮਾ ਨੇ ਇੰਜ ਸੀ, ਉਹਨਾਂ ਦੀ ਐਵੇਂ ਲਿਖੀ ਸੀ, ਉਹ ਐਵੇਂ ਹੀ ਵਿਚਾਰੇ ਇਸ ਸੰਸਾਰ ਤੋਂ ਚਲੇ ਗਏ। ਪਰ ਮੈਂ ਇੱਕ ਬੇਨਤੀ ਕਰਾਂ ਵੀ ਇਹ ਨਾ ਆਖੋ ਵੀ ਉਹਨਾਂ ਨਾਲ ਐਂ ਹੋ ਗਿਆ, ਸਾਡਾ ਕੋਈ ਪਤਾ ਨਹੀਂ ਸਾਡੇ ਨਾਲ ਕੀ ਹੋ। ਕਿਆ ਜਾਣਾ ਕਿ ਮਰਾਂਗੇ, ਕੈਸਾ ਮਰਨਾ ਹੋਏ, ਜੋ ਸਾਹਿਬ ਮਨੋ ਨਾ ਵਿਸਰੈ ਤੋ ਸਹਿਲਾ ਮਰਨਾ ਹੋਏ। ਮੇਰੇ ਪਾਤਸ਼ਾਹ ਕਹਿੰਦੇ ਜੇ ਪਰਮਾਤਮਾ ਜਿਹੜਾ ਹੈ ਨਾ ਵਿਸਰੇ ਤਾਂ ਕਹਿੰਦੇ ਮਰਨਾ ਵੀ ਜਿਹੜਾ ਹੈ ਸੁਖਾਲਾ ਹੋ ਜਾਂਦਾ ਹੈ।
ਹੁਣ ਇੱਥੇ ਚੀਜ਼ ਨੂੰ ਸਮਝਿਓ ਕਿ ਭਲਿਓ, ਕਦੇ ਕਿਸੇ ਨਾਲ ਇਹ ਨਾ ਵੇਖੋ ਵੀ ਉਹਨਾਂ ਦੇ ਹੋ ਗਿਆ ਜੀ, ਉਹਨਾਂ ਦੇ ਐਂ ਹੋ ਗਿਆ, ਆਪਣੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ। ਤੇ ਮੈਂ ਬੇਨਤੀਆਂ ਕਰਾਂ ਵੀ ਪਿਆਰਿਓ, ਅਸੀਂ ਜ਼ਿੰਦਗੀ ਨੂੰ ਕਦੇ ਵੀ ਜਿਹੜਾ ਹੈ ਇਹ ਨਾ ਸਮਝੀਏ ਵੀ ਬਹੁਤ ਲੰਬੀ ਹੈ, ਇਹਦਾ ਕੋਈ ਪਤਾ ਨਹੀਂ। ਅਸੀਂ ਗੱਡੀ ਵਿੱਚ ਜਾ ਰਹੇ ਹਾਂ, ਨਜ਼ਾਰੇ ਲੈ ਰਹੇ ਹਾਂ, ਇਹ ਨਹੀਂ ਪਤਾ ਵੀ ਗੱਡੀ ਦਾ ਐਕਸੀਡੈਂਟ ਹੋ ਜਾਏ। ਹੁਣ ਘਰੇ ਬੈਠੇ ਹਾਂ, ਇਹ ਨਹੀਂ ਪਤਾ ਵੀ ਕਿਹੜੇ ਵੇਲੇ ਕਿਹੋ ਜਿਹੇ ਹਾਲਾਤ ਬਣ ਜਾਣ। ਆਪਾਂ ਕਹਿੰਦੇ ਹਾਂ ਵੀ ਫਲਾਨਾ ਸੀ, ਉਹ ਚੰਗਾ ਭਲਾ ਸੀ ਜੀ, ਮੈਨੂੰ 10 ਮਿੰਟ ਪਹਿਲਾਂ ਮਿਲਿਆ, 5 ਮਿੰਟ ਪਹਿਲਾਂ ਮਿਲਿਆ ਜੀ, ਹੁਣੇ ਚੰਗਾ ਭਲਾ ਸੀ, ਏਡੀ ਛੇਤੀ ਕੀ ਹੋ ਗਿਆ? ਇਹ ਕੋਈ ਪਤਾ ਨਹੀਂ, ਇੱਕ ਮਿੰਟ, ਇੱਕ ਘੜੀ, ਇੱਕ ਸਕਿੰਟ ਦਾ ਕੋਈ ਪਤਾ ਨਹੀਂ। ਉਹ ਪਰਮਾਤਮਾ ਦੇ ਭਾਣੇ ਵਿੱਚ ਉਹ ਗੁਜ਼ਰ ਰਿਹਾ, ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਕੀ ਹੋ ਜਾਏ। ਤਾਂ ਸਾਧ ਸੰਗਤ, ਇਸ ਕਰਕੇ ਬੇਨਤੀਆਂ ਕਰਦਾ ਨਾ ਵੀ ਪਰਮਾਤਮਾ ਦਾ ਨਾਮ ਲਿਆ ਕਰੋ ਤੇ ਯਾਦ ਰੱਖੋ ਵੀ ਹੋ ਸਕਦਾ ਵੀ ਜਮਦੂਤ ਲੈਣ ਆਵੇ ਤੇ ਅਸੀਂ ਨਾਮ ਲੈਂਦੇ ਹੋਈਏ ਅਕਾਲ ਪੁਰਖ ਦਾ ਤੇ ਉਹ ਸਾਨੂੰ ਛੱਡ ਜਾਏਗਾ। ਪਿਆਰਿਓ, ਤੇ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੀਏ, ਜਿੰਨੀ ਉਹਨੇ ਜੀਵਨ ਦਿੱਤਾ ਹੈ, ਜ਼ਿੰਦਗੀ ਦਿੱਤੀ ਹੈ, ਉਹ ਲੰਘ ਗਈ, ਸ਼ੁਕਰਾਨਾ ਕਰੋ ਤੇ ਅੱਗੇ ਸਫਲੀ ਕਰੋ। ਪਾਤਸ਼ਾਹ ਜੀ ਅੱਗੇ ਵੀ ਆਪਦੇ ਨਾਲ ਜੋੜ ਕੇ ਹੀ ਸਫਲੀ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।